ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਿਹਤ ਥੋੜੀ ਜਿਹੀ ਖਰਾਬ ਜ਼ਿਆਦਾ ਹੋ ਗਈ ਪਾਣੀ 'ਚ ਰਹਿ ਰਹਿ ਕੇ, ਉਹਦੇ ਕਰਕੇ ਮੈਂ ਲੁਧਿਆਣੇ ਆਇਆ ਸੀ ਤੇ ਡਾਕਟਰ ਸਾਹਿਬ ਕੋਲ ਆਇਆ ਸੀ। ਡਾਕਟਰ ਸਾਹਿਬ ਨਾਲ ਗੱਲਾਂ ਕਰਕੇ ਮੇਰੇ ਮਨ 'ਚ ਆਇਆ ਕਿ ਜਿੰਨੇ ਭੈਣ ਭਰਾ ਜਿਹੜੇ ਜਿਹੜੇ ਇਲਾਕਿਆਂ 'ਚ ਵੀ, ਕਿਉਂਕਿ ਪਾਣੀ ਤਾਂ ਹੁਣ ਸਾਰੇ ਇਲਾਕਿਆਂ 'ਚ ਹੀ ਹੈ, ਆਪਾਂ ਜਿਹੜੀ ਪਾਣੀ ਦੇ ਵਿੱਚ ਜਿਹੜੀਆਂ ਚੀਜ਼ਾਂ ਕਰਨੀਆਂ ਨੇ ਹੁਣ ਤੇ ਜਿਹੜੀਆਂ ਨਹੀਂ ਕਰਨੀਆਂ, ਉਹਦੇ ਲਈ ਡਾਕਟਰ ਸਾਹਿਬ ਨਾਲ ਗੱਲ ਚੱਲਦੀ ਸੀ ਵੀ ਆਪਾਂ ਜਿਵੇਂ ਲੋਕ ਕਹਿੰਦੇ ਨੇ ਡੀ ਟੀ ਟੀ ਦਾ ਛਿੜਕਾਓ ਕਰ ਦਿਓ, ਉਹ ਕਿਸੇ ਵੀ ਇਲਾਕੇ 'ਚ ਨਾ ਕਰਿਓ ਮੱਛਰਾਂ ਦੀ ਰੋਕਥਾਮ ਲਈ। ਉਹਦੇ ਲਈ ਡਾਕਟਰ ਸਾਹਿਬ ਨੇ, ਕਿਉਂਕਿ ਇਹ ਗਰਾਊਂਡ ਤੇ ਇਹਨਾਂ ਨੇ ਬਹੁਤ ਸਾਰੇ ਕੰਮ ਕੀਤੇ ਨੇ, ਡਾਕਟਰ ਵਿਕਾਸ ਗੁਪਤਾ ਦੇ ਕੋਲ ਮੈਂ ਬੈਠਾ ਸੀਗਾ। ਇਹ ਦੇਖਦੇ ਹੋ ਤੁਸੀਂ ਮੇਰੇ ਅੱਖ ਥੱਲੇ ਸਵੈਲਿੰਗ, ਇਹ ਪਾਣੀ ਲੱਗਣ ਨਾਲ ਸਾਰਾ ਫੇਸ ਸਵੈਲ ਹੋ ਗਿਆ, ਨੋਜ਼ ਤੇ ਸਵੈਲਿੰਗ ਹੈ। ਜੇ ਡਾਰਕਨੈਸ ਹੈ ਤਾਂ ਚਲੋ ਕੋਈ ਗੱਲ ਨਹੀਂ, ਹਟ ਜਾਣੀ ਆ ਚਾਰ ਦਿਨ। ਗਲੇ ਦੀ ਇਨਫੈਕਸ਼ਨ ਹੈ, ਸਾਰਾ ਕੁਝ ਪਾਣੀ ਕਰਕੇ, ਗੰਦਲੇ ਪਾਣੀ ਕਰਕੇ ਹੋ ਰਿਹਾ। ਸੋ ਇਹਦੇ ਲਈ ਆਪਾਂ ਡਾਕਟਰ ਸਾਹਿਬ ਤੋਂ ਥੋੜੀ ਜਿਹੀ ਜਿਹੜੀ ਅੱਜ ਚੰਗੀ ਸਲਾਹ ਲੈ ਲਈਏ, ਇਲਾਕਿਆਂ ਦੇ ਵਿੱਚ ਆਪਾਂ ਕੀ ਕਰਨਾ। ਪਲੀਜ਼ ਸਾਰੇ ਜਣੇ ਧਿਆਨ ਨਾਲ ਸੁਣਿਓ ਤੇ ਜਿੰਨੇ ਇਲਾਕੇ ਨਿਵਾਸੀ ਜਿਹੜੇ ਹੜ੍ਹ ਪੀੜਤਾਂ ਦੇ ਇਲਾਕਿਆਂ 'ਚ ਨੇੜੇ ਨੇ, ਉਹ ਪਲੀਜ਼ ਮੇਰੀ ਇਸ ਗੱਲ ਨੂੰ, ਡਾਕਟਰ ਸਾਹਿਬ ਦੀ ਇਸ ਗੱਲ ਨੂੰ ਬਾਕੀ ਭੈਣ ਭਰਾਵਾਂ ਤੱਕ ਵੀ ਪਹੁੰਚਾਇਓ, ਤਾਂ ਕਿ ਆਪਾਂ ਜਿਹੜੇ ਆਉਣ ਵਾਲੇ ਸਮੇਂ 'ਚ ਬਿਮਾਰੀਆਂ, ਡੇਂਗੂ, ਮਲੇਰੀਆ, ਜਿੰਨਾ ਜਿੰਨਾ ਚੀਜ਼ਾਂ ਦੀ ਅੱਗੇ ਆਪਾਂ ਨੂੰ ਪ੍ਰੋਬਲਮ ਫੇਸ ਕਰਨੀ ਪੈਣੀ ਆ, ਉਹਦਾ ਬਚਾਅ ਕੀਤਾ ਜਾਵੇ। ਪੈਰਾਂ ਦੇ ਵਿੱਚ ਇਨਫੈਕਸ਼ਨ, ਲੱਤਾਂ ਦੇ ਉੱਤੇ ਇਨਫੈਕਸ਼ਨ, ਫੇਸ ਦੇ ਉੱਤੇ, ਗਲਿਆਂ ਤੇ ਇਨਫੈਕਸ਼ਨ, ਬਾਡੀ ਦੇ ਅੰਦਰ, ਇਹ ਸਭ ਚੀਜ਼ਾਂ ਦੀ ਰੋਕਥਾਮ ਕਿਵੇਂ ਕਰਨੀ ਆ, ਇਹ ਆਪਾਂ ਸ਼ੁਰੂ ਤੋਂ ਇਹਦਾ ਥੋੜਾ ਜਿਹਾ ਪ੍ਰੀਕਾਸ਼ਨ ਲੈ ਕੇ ਚੱਲਾਂਗੇ, ਸ਼ਾਇਦ ਇਹ ਬਿਮਾਰੀਆਂ ਤੋਂ ਆਪਾਂ ਪਹਿਲਾਂ ਹੀ ਬਚ ਸਕੀਏ। ਜਿੰਨੇ ਵੀ ਭੈਣ ਭਰਾ ਦੇਖਦੇ ਨੇ, ਥੋੜਾ ਜਿਹਾ ਪਰਹੇਜ਼ ਰੱਖਿਓ। ਫੇਸ ਨੂੰ ਆਪਾਂ ਹੁਣ ਢੱਕ ਕੇ ਕੰਮ ਕਰਾਂਗੇ, ਕਿਉਂਕਿ ਫੇਸ ਦਿਖਾਉਣ ਵਾਲਾ ਮੇਰਾ ਦੇਖੋ ਸਾਰਾ ਸਵੈਲਿੰਗ ਹੋਈ ਪਈ ਆ, ਸਾਰਾ ਨੱਕ ਵੀ ਐਂ ਲੱਗਣ ਲੱਗਾ, ਮੇਰੇ ਤਾਂ ਨੱਕ ਹੀ ਮੇਰਾ ਲੱਗਦਾ ਨਹੀਂ ਡਾਕਟਰ ਸਾਹਿਬ।
ਨਹੀਂ, ਬਸ ਹੁਣ ਤੁਸੀਂ ਤਿਆਰੀ ਕਰੋ, ਦੋ ਦਿਨਾਂ 'ਚ ਤੁਹਾਨੂੰ ਇਹ ਫੇਰ ਦੁਬਾਰਾ ਹੀ ਕਰ ਦੇਣਾ ਸੈੱਟ।
ਮੇਰਾ ਮੂੰਹ ਮੇਰਾ ਲੱਗਣੋਂ ਹਟ ਗਿਆ। ਚਲੋ ਕੋਈ ਗੱਲ ਨਹੀਂ, ਸਾਡੇ ਪੰਜਾਬੀ ਤੰਦਰੁਸਤ ਹੋ ਜਾਣ।
ਦੋ ਦਿਨ ਦੋ ਦਿਨ ਦੇ ਵਿੱਚ will will make you okay, ਕੋਈ ਚੱਕਰ ਨਹੀਂ।
Thank you, thank you very much ਜੀ। ਸੋ ਮਿਲਦੇ ਹਾਂ ਜੀ। ਮੈਂ ਦੋ ਦਿਨ ਦੀ ਛੁੱਟੀ ਲਈ ਹੈ ਸਿਰਫ ਸਕਿਨ ਕਰਕੇ, ਇਨਫੈਕਸ਼ਨ ਕਰਕੇ, ਕੋਈ ਹੋਰ ਮੇਰੇ ਤੋਂ ਇਨਫੈਕਟਡ ਨਾ ਹੋਵੇ, ਕਿਉਂਕਿ ਉੱਥੇ ਸੱਚੀ ਸੱਚੀ ਕਹਿਣਾ, ਨਾ ਕੋਈ ਸਤਿ ਸ਼੍ਰੀ ਅਕਾਲ ਕਹਿੰਦਾ, ਨਾ ਕੋਈ ਹੱਥ ਮਿਲਾਉਂਦਾ, ਸਿੱਧੇ ਜੱਫੀਆਂ ਪਾਉਂਦੇ ਨੇ। ਪਿਆਰ ਤੁਸੀਂ ਬਹੁਤ ਕਰਦੇ ਹੋ, ਪਰ ਥੋੜਾ ਆਪਾਂ ਇਨਫੈਕਸ਼ਨ ਦਾ ਵੀ ਧਿਆਨ ਰੱਖੀਏ ਤਾਂ ਕਿ ਆਪਾਂ ਸਾਰੇ ਸੇਵਾ ਕਰਦੇ ਰਹੀਏ ਉੱਥੇ। ਔਰ ਆਪਣੇ ਆਪਣੇ ਇਲਾਕੇ ਸਾਂਭ ਕੇ ਰੱਖੋ, ਜਿੰਨੇ ਵੀ ਜਿੱਥੇ ਜਿੱਥੇ ਤੁਸੀਂ ਹੈਗੇ, ਬਟ ਡਟੇ ਰਹੋ ਇਦਾਂ ਹੀ। ਜਿੰਨੇ ਆਰਟਿਸਟ ਭਰਾ ਨੇ ਜਿਉਂਦੇ ਵਸਦੇ ਰਹਿਣ। ਮਨਕਿਰਤ ਜਿਉਂਦਾ ਵਸਦਾ ਰਹੇ ਭਰਾ। ਲੋਕਾਂ ਨੂੰ ਇਹ ਲੱਗਣ ਲਾਤਾ ਮਨਕਿਰਤ ਨੇ ਵੀ ਪਿੰਡਾਂ ਦੇ ਵਿੱਚ ਕੱਲਾ ਰਾਸ਼ਨ ਨਹੀਂ, ਅਸੀਂ ਪੈਸੇ ਦੀ ਵੀ ਤੋੜ ਨਹੀਂ ਆਉਣ ਦਿੰਦੇ, ਟਰੈਕਟਰਾਂ ਦੀ ਤੋੜ ਨਹੀਂ ਆਉਣ ਦਿੰਦੇ। ਔਰ ਉਹਦੇ ਨਾਲ ਨਾਲ ਜੱਸੀ ਵੀਰ ਨੇ ਜਿੰਨਾ ਪੂਰੇ ਪੰਜਾਬ ਦੇ ਇਲਾਕੇ ਜੱਸੀ ਵੀਰ ਨੇ ਸਾਂਭ ਕੇ ਰੱਖੇ ਹੋਏ ਨੇ। ਹਰ ਇਲਾਕੇ 'ਚ ਜਿੱਥੇ ਕਿਸ਼ਤੀਆਂ ਦੀ ਲੋੜ ਪੈਂਦੀ ਆ, ਕਿਸੇ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਆ, ਅਸੀਂ ਜੱਸੀ ਭਰਾ ਨੂੰ ਫੋਨ ਕਰਦੇ ਆ ਕਿ ਇਸ ਇਲਾਕੇ ਦੇ ਵਿੱਚ ਸਾਨੂੰ ਆਹ ਚੀਜ਼ ਚਾਹੀਦੀ ਆ। ਅੱਧੇ ਘੰਟੇ ਦੇ ਵਿੱਚ ਸਾਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਫੋਨ ਆਉਂਦੇ ਨੇ ਔਰ ਕਨਗੋ, ਪਟਵਾਰੀ, ਤਹਿਸੀਲਦਾਰ ਐਦਾਂ ਆਉਂਦੇ ਨੇ ਕਿ ਭਾਈ ਸਾਹਿਬ, ਦੁਬਾਰਾ ਉੱਪਰ ਫੋਨ ਨਾ ਕਰਾਇਓ, ਸਾਨੂੰ ਦੱਸੋ, ਅਸੀਂ ਆਪਣੇ ਇਲਾਕੇ ਤੋਂ ਬਿਨਾਂ ਬਾਕੀ ਇਲਾਕਿਆਂ 'ਚ ਵੀ ਸੇਵਾ ਕਰਨ ਨੂੰ ਰੈਡੀ ਆ। ਸੋ ਜਿੰਨੇ ਕਨਗੋ, ਤਹਿਸੀਲਦਾਰ, ਪਟਵਾਰੀ ਲੱਗੇ ਨੇ, ਉਹਨਾਂ ਦਾ ਵੀ ਤਹਿ ਦਿਲ ਤੋਂ ਸ਼ੁਕਰੀਆ ਅਦਾ। ਪਿੰਡਾਂ ਦੇ ਸਰਪੰਚ, ਪੰਚ, ਜਿੰਨੇ ਏਰੀਏ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਡੇਰਾ, ਆਸ਼ਰਮ, ਹਰ ਜਗ੍ਹਾ ਤੋਂ ਸੇਵਾ ਸਭ ਜਗ੍ਹਾ ਪਹੁੰਚ ਰਹੀ ਹੈ। ਐਂਡ ਕੋਸ਼ਿਸ਼ ਕਰਿਓ ਕੋਈ ਬੰਦਾ ਧਰਮਾਂ ਦਾ ਕੋਈ ਬਖੇੜਾ ਨਾ ਪਾਇਓ, ਕੋਈ ਹਿੰਦੂ, ਮੁਸਲਮਾਨ, ਸਿੱਖ, ਇਹ ਮਜ਼ਹਬਾਂ ਦੀ ਗੱਲ ਨਾ ਕਰਿਓ। ਕਿਹੜੇ ਡੇਰੇ ਤੋਂ, ਕਿਹੜੇ ਆਸ਼ਰਮ ਤੋਂ, ਕਿਹੜੇ ਗੁਰੂ ਘਰ ਤੋਂ ਸੇਵਾ ਆ ਰਹੀ ਆ, ਇਹ ਗੱਲਾਂ ਨਾ ਕਰਿਓ, ਸਿਰਫ ਸੇਵਾ ਕਰਿਓ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਜਲਦੀ ਤੰਦਰੁਸਤੀਆਂ ਬਖਸ਼ੇ। ਮਿਲਦੇ ਹਾਂ ਛੇਤੀ ਤੰਦਰੁਸਤ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।